ਕਰਦਾ ਵੀ ਜਿਹੜਾ ਤਾਂ ਰਹਿ ਗਿਆ ਸੋਚਦਾ, ਉਹ ਤਾਂ ਰਹਿ ਜੂਗਾ ਵੀ ਢਿੱਲੋਂ ਇਹਦੇ ਨਾਲ ਦੀ ਗਾਂ ਹੋਰ ਦਿਖਾ।
ਹਾਂ, ਸਹੀ ਗੱਲ ਆ ਵੀਰੇ।
ਪਰ ਢਿੱਲੋਂ ਹੁਣ ਕਿੱਥੋਂ ਦਿਖਾਵੇ? ਕਹਿੰਦਾ ਜਿੰਦ ਕੱਲੀ ਦੇ ਮਲਾਜੇਦਾਰ ਵਾਲੇ, ਕਿਹਦਾ ਕਿਹਦਾ ਮਾਨ ਰੱਖਦਾ, ਗਾਂ ਕੁੱਲ ਮਿਲਾ ਕੇ ਸਾਰੇ ਪਾਸਿਓਂ ਚੰਗੀ ਆ।
ਹਾਂ, ਲੰਬੀ ਲੰਬੀ ਬਹੁਤ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾਵਾਂਗੇ ਪਾਲਕ ਐਚ ਐਫ ਵੱਛੀ, ਜਿਹਦਾ ਵੀਰ ਕੋਲ ਰਿਕਾਰਡ ਸਾਰਾ ਹੈਗਾਗਾ, ਤੇ ਇੱਕ ਦਿਖਾਉਣੀ ਆ ਵੱਡੀ ਬੈੜ, ਚੰਗੀ ਜਿੰਦ ਜੇ ਨਾਲ ਇੱਕ ਤਰ੍ਹਾਂ ਦੀ ਮੱਝ ਨਾਲ ਕੰਪੇਅਰ ਹੋਣ ਵਾਲੀ ਬੈੜ। ਦੇਣੇ ਦੇ ਕੁਝ ਕੁ ਬਾਕੀ ਆ। ਜਿਵੇਂ ਕਹਿੰਦੇ ਪਿੰਡ ਦਾ ਤਾਂ ਘੀਰਿਆਂ ਤੋਂ ਪਤਾ ਲੱਗ ਜਾਂਦਾ ਵੀ ਲੋਕ ਇਹਦੇ ਵਿੱਚ ਕਿੱਦਾਂ ਦੇ ਰਹਿੰਦੇ ਆ, ਕਿੰਨੇ ਕੁ ਪਾਣੀ 'ਚ ਆ, ਕੀ ਗੱਲ ਉਹ ਸਿਸਟਮ ਆ। ਬੈੜ ਆਪਾਂ ਤੁਹਾਨੂੰ ਦਿਖਾਉਂਦੇ ਆ, ਬੈੜ ਦੀਆਂ ਨਾੜਾਂ ਹਵਾਨਾ ਦੇਖ ਕੇ ਪਤਾ ਲੱਗਦਾ ਵੀ ਕਿੰਨਾ ਕੁ ਦੁੱਧ ਪਾਉਣ ਵਾਲੀ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਨਾਂ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨੇੜੇ ਪਿੰਡ ਆਪਣੇ। ਇਧਰ ਬਿਲਾਸਪੁਰ ਰਹਿ ਗਿਆ, ਇਧਰ ਟੱਲੇਵਾਲ ਰਹਿ ਗਿਆ।
ਠੀਕ ਹੈ, ਪਿੰਡ ਮਾਛੀਕੇ।
ਹਾਂ, ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਵੀਰੇ।
ਮੋਬਾਈਲ ਨੰਬਰ ਵੀਰ ਆਪਣਾ? ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਸੌ ਬਾਰਾਂ।
ਛਪੰਜਾ ਪੰਜ ਬਾਰਾਂ। ਹਾਂ।
ਜਿਹੜੀ ਆਪਾਂ ਵੀਰ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਰੀ ਆ?
ਵੀਰੇ ਇਹ ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ ਦਾ ਮਾਲਕਾਂ ਨੇ ਰਿਕਾਰਡ ਤਾਂ ਇਹਦਾ ਦੱਸਿਆ ਗਿਆ ਬਈ ਤੇਈ ਚੌਵੀ ਲੀਟਰ ਦਾ, ਤੇ ਐਤਕੀ ਵੈੜ ਨੂੰ ਚਾਹੀਦਾ ਤੀਹ ਅਠਾਈ ਤੀਹ ਦਾ ਦੇਣਾ ਦੁੱਧ।
ਜੀ। ਠੀਕ ਹੈ।
ਹਜੇ ਨਾਲਾਂ ਨੂੰ ਢਿੱਲਾਂ ਬਹੁਤ ਆ ਵੈੜ ਦੇ, ਦੇਖ ਹਜੇ ਖੁੱਲੀ ਡੁੱਲੀ ਫਿਰਦੀ ਹੈ।
ਠੀਕ ਹੈ, ਜਰਸੀ ਵੱਡੀ ਬਹੁਤ ਆ ਤੇ ਬਾਕੀ ਠੰਡੀ ਬਹੁਤ ਆ, ਹਨਾ?
ਵੱਡੀ ਬਹੁਤ ਆ ਯਾਰ, ਠੰਡੀ ਬਹੁਤ ਆ। ਠੰਡੀ ਤਾਂ ਜਰਸੀ ਵੈਸੇ ਤਾਂ ਠੰਡੀ ਹੁੰਦੀ ਹੈ, ਇਹ ਤੋਹਫਾ ਹੀ ਆ ਯਾਰ। ਥਣ ਬਹੁਤ ਚੰਗਾ ਲੱਗਿਆ, ਜਿੰਨੀ ਕਹਿੰਦੇ ਉਨੀ ਚੰਗੀ ਆ।
ਠੀਕ ਹੈ। ਤੇ ਇੱਕ ਚੀਜ਼ ਆਪਾਂ ਹੋਰ ਦੱਸ ਦਈਏ, ਜਿਵੇਂ ਮੂਹਰੇ ਮੌਸਮ ਗਰਮੀ ਦਾ ਹੁੰਦਾ, ਉਹਦੇ ਵਿੱਚ ਇਹ ਜਰਸੀ ਸਹਿਕਦੀ ਨਹੀਂ।
ਜਮਾ ਨਹੀਂ ਯਾਰ, ਭਾਵੇਂ ਧੁੱਪੇ ਬੰਨ ਕੇ ਚੋਲੇ ਅਗਲਾ। ਇਹ ਚੀਜ਼ ਹੀ ਇਹੋ ਜਿਹੀ ਐਵੇਂ ਲੋਕ ਤਾਂ ਹੀ ਮੰਗਦੇ ਇਹਨੂੰ ਵੀਰੇ।
ਠੀਕ ਆ, ਬ- ਠੀਕ ਹੈ, ਇਹ ਆਪਾਂ ਮੇਰੇ ਕਹਿੰਦਾ ਐਚ ਐਫ ਦੇ ਅੰਦਰੋਂ ਆਈ ਵੇਚਦੇ ਆ, ਹਨਾ?
ਹਾਂ ਵੀਰੇ, ਜਿਵੇਂ ਆਪਾਂ ਕਾਲੀ ਐਚ ਐਫ ਕਹਿ ਦਿੰਦੇ ਆ ਹਨਾ, ਉਹ ਤੋਂ ਤਿਆਰ ਹੋਈ ਵੀ ਆ ਕ੍ਰੋਸ ਤੋਂ।
ਹਾਂਜੀ, ਜਾਇਜ਼ ਗੱਲ ਆ। ਇਹਦੇ ਵਿੱਚ ਕੋ- ਇਹਦੇ ਵਿੱਚ ਐਚ ਐਫ ਵਾਲੇ ਗੁਣ ਤੇ ਜਰਸੀ ਵਾਲੇ ਮਿਕਸ ਆ।
ਹਾਂ ਹਾਂ ਹਾਂ
ਜਰਸੀ ਵਾਲੇ ਗੁਣ ਇਹਨੇ ਫੈਟ ਦੇਣੀ ਆ, ਐਚ ਐਫ ਵਾਲੇ ਗੁਣਾਂ 'ਚ ਇਹਨੇ ਦੁੱਧ ਦੀ ਪੈਦਾਵਾਰ ਵਧਾਉਣੀ ਆ।
ਹਾਂ ਹਾਂ ਹਾਂ। ਇਹ ਵੀਹ ਪਰਸੈਂਟ ਢਿੱਲੋਂ ਐਚ ਐਫ ਚ, ਅੱਸੀ ਪਰਸੈਂਟ ਜਰਸੀ ਚ ਆ ਇਹ।
ਇਹ ਤੋਂ ਇੱਕ ਹੋਰ ਗੱਲ ਆ, ਜਿਹੜੇ ਜਰਸੀ ਦੇ ਬੱਚੇ ਨਿਕਲਣਗੇ ਉਹ ਵੀ ਚੰਗੇ ਨਿਕਲਣਗੇ, ਦੁੱਧ ਵਾਲੇ ਤੇ ਕੱਦ ਵਾਲੇ ਨਿਕਲਣਗੇ।
ਹਾਂ, ਉਹ ਚ ਹਾਂ, ਕੱਦ ਵਾਲੇ ਬਹੁਤ ਨਿਕਲਣਗੇ। ਕੱਦ ਵਾਲੇ ਮੈਂ ਵੀ ਕਹਿਣ ਲੱਗਿਆ ਸੀ ਵੀ ਕੱਦ ਬਹੁਤ ਕਰਨਗੇ। ਹੁਣ ਵੀ ਇਹਦੇ ਜਿਹੜਾ ਮੂਹਰੇ ਟੀਕਾ ਲੱਗਿਆ ਹੋਇਆ ਨਾ ਢਿੱਲੋਂ, ਇਹ ਪਿਓਰ ਜਰਸੀ ਨਹੀਂ ਲੱਗਿਆ ਹੋਇਆ।
ਠੀਕ ਹੈ।
ਐ ਨਹੀਂ ਹੁਣ ਪੱਕਾ ਕਨਫਰਮ ਨਹੀਂ ਵੀ ਕਿਹੜਾ ਟੀਕਾ ਹੈਗਾ।
ਠੀਕ ਹੈ
ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਗਾਂ ਤਾਂ ਜਰਸੀ ਦਾ ਹੀ ਫੇਰ ਤਰਾਇਆ ਹੈਗਾ ਇਹਦੇ ਏ ਬੀ ਐਸ ਦਾ ਟੀਕਾ ਹੈਗਾ।
ਜੀ। ਤੇ ਅੱਜ ਇਹਦੇ ਦਿਨ ਕਿੰਨੇ ਰਹਿ ਗਏ ਨੈਟ ਸੂਣ 'ਚ?
ਵੀਰੇ ਬਾਰਾਂ ਤੇਰਾਂ ਦਿਨ ਹਜੇ ਗਾਂ ਸੂੰਦੀ ਨਹੀਂ ਇਹ।
ਅੱਛਾ, ਹਜੇ ਤਾਂ ਬਾਰਾਂ ਤੇਰਾਂ ਦਿਨ ਇਹਦੇ ਸੂਣ 'ਚ ਬਾਕੀ ਪਏ ਆ।
ਹਾਂ,
ਤੇ ਜੇਕਰ ਆਪਾਂ ਜੱਗੇ ਗੱਲ ਕਰੀਏ ਨਾੜਾਂ ਨੂੜਾਂ ਦੀ, ਜਿਵੇਂ ਕਹਿੰਦੇ ਆ ਵੀ ਭਾਰਤ ਮਾਲਾ ਤੀਹ ਕਿਲੋਮੀਟਰ ਤੇ ਘੁੰਮ ਕੇ ਜਿੱਧਰ ਨੂੰ ਜਾਵੜੋ ਆ ਜਾਂਦੀ ਆ।
ਸਹੀ ਗੱਲ ਆ ਭਰਾ ਯਾਰ। ਲੇਵਾ ਦੇਖ ਹੁਣ, ਥਣ ਦੇਖ, ਨਾੜਾਂ ਦੇਖ, ਦੁੱਧ ਵਾਲੀ ਗਾਂ ਹੀ ਆ, ਜਿੱਧਰੋਂ ਮਰਜੀ ਮੂਹਰੋਂ ਤੋਂ ਲੈ ਕੇ ਮਗਰ ਤੱਕ ਗਾਂ ਦੇ ਗਾਉਣੀ ਗਾਉਣਾ ਯਾਰ।
ਠੀਕ ਹੈ। ਇਹ ਗੱਲ ਕਰਦਾ ਵੀ ਜਿਹੜਾ ਤਾਂ ਰਹਿ ਗਿਆ ਸੋਚਦਾ, ਉਹ ਤਾਂ ਰਹਿ ਜੂਗਾ ਵੀ ਢਿੱਲੋਂ ਇਹਦੇ ਨਾਲ ਦੀ ਗਾਂ ਹੋਰ ਦਿਖਾ।
ਹਾਂ, ਸਹੀ ਗੱਲ ਆ ਭਰਾ।
ਪਰ ਢਿੱਲੋਂ ਹੁਣ ਕਿੱਥੋਂ ਦਿਖਾਵੇ? ਕਹਿੰਦਾ ਜਿੰਦ ਕੱਲੀ ਦੇ ਮਲਾਜੇਦਾਰ ਵਾਲੇ, ਕਿਹਦਾ ਕਿਹਦਾ ਮਾਨ ਰੱਖਦਾ, ਗਾਂ ਕੁੱਲ ਮਿਲਾ ਕੇ ਸਾਰੇ ਪਾਸਿਓਂ ਚੰਗੀ ਆ।
ਹਾਂ, ਲੰਬੀ ਲੰਬੀ ਬਹੁਤ ਆ, ਬੇਲ ਦੇਖ ਫਿਰ। ਜਿਹੜੀ ਮੇਨ ਗੱਲ ਤਾਂ ਯਾਰ ਸਾਰੇ ਦੁੱਧ ਵਾਲਾ ਕੰਮ ਆ ਜਿਹੜਾ ਬੈਠਦਾ ਨਾ, ਆਹ ਤਾਂ ਤੋਂ ਚੌੜੀ ਦੇਖ ਕਿੰਨੀ ਆ।
ਠੀਕ ਹੈ, ਕਿਉਂਕਿ ਹੁਣ ਜਿਹੜਾ ਮੂਹਰੇ ਮੌਸਮ ਆ ਗਿਆ ਬਾਹਲੀ ਪਿਓਰ ਜਰਸੀ ਨਾ ਪਿਓਰ ਐਚ ਐਫ, ਉਹਨਾਂ ਦਾ ਟਾਈਮ ਮੰਨ ਕੇ ਚੱਲੋ ਸਾਂਭ ਸੰਭਾਲ ਜ਼ਿਆਦਾ ਭਾਲੂ ਹਨਾ।
ਹਾਂ, ਸਾਂਭ ਸੰਭਾਲ ਜ਼ਿਆਦਾ ਭਲੂ, ਲੇਵਾ ਦੇਖ ਲੈ, ਕੋਈ ਐ ਨਹੀਂਗਾ ਬਈ ਇਹ ਲੱਤ ਛੱਡ ਮਾਰੂ, ਥਣ ਦੇਖ ਮੁੱਠੀ 'ਚ ਪੂਰੇ।
ਠੀਕ ਹੈ, ਰੰਗ ਵਾਲੀ ਬਾਲਟੀ ਲੈ ਕੇ ਦੋ ਜਣੇ ਬਹਿ ਜਾਣ, ਉਹ ਸਵਾਦਦਾਰ ਆ।
ਹਾਂ, ਆਰਾਮ ਆ ਵੀਰੇ।
ਨਾਗਾ 'ਚ ਫਿਰ ਦੋ ਹੀ ਲਿਆ ਤੋਂ ਲਿਆਇਆ ਸਿਲੈਕਟਡ ਪੀਸ ਹੀ ਜਮਾ।
ਵੀਰੇ ਇੱਕ ਨੰਬਰ ਹੀ ਲੈਣ ਲੱਗ ਗਏ ਯਾਰ, ਐਵੇਂ ਕੀ ਪਤਾ ਮਾੜੀ ਗਾਂ ਦਾ ਹਨਾ, ਮੁੜ ਕੇ ਦੁਬਾਰਾ ਇੱਕ ਤਾਂ ਲਾਂਭੇ ਤਾਂ ਲਾਂਭੇ ਬਿਮਾਰ ਵਾਲੀਆਂ ਹੁੰਦੀਆਂ ਛੋਟੀਆਂ ਗਾਈਆਂ।
ਬਾਕੀ ਜਦੋਂ ਆਪਾਂ ਪੇਮੈਂਟ ਪਹਿਲਾਂ ਆਪਦੀ ਲਾ ਕੇ ਉਹਨੇ ਪਹਿਲਾਂ ਆਪਦੀ ਮੰਨ ਕੇ ਲੈਣੀ ਪੈਂਦੀ ਹੈ।
ਹਾਂ, ਆਪਾਂ ਤਾਂ ਸਿਉਣਾ ਲੈਣਾ ਵੀਰੇ।
ਠੀਕ ਹੈ, ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਵੀਰੇ ਲੱਖ ਚ ਮਾਨਤਾਨ ਕਰ ਦਿਆਂਗੇ ਯਾਰ।
ਧੋਰੀ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ ਤੇ ਵੱਡੀ ਬੁੱਢੇ ਜਗ੍ਹਾ ਬਹੁਤ ਆ, ਰੁਕਦੀ ਆ ਫਿਰ ਜਿੱਥੇ ਜੀ ਕਰਦਾ ਉੱਥੇ ਖੜ ਜਾਂਦੀ ਆ।
ਹਾਂ ਹਾਂ ਭਰਾ, ਲੈ ਇੱਥੇ ਖੜਾ ਕੇ ਵੀ ਲੈ, ਕੋਈ ਮਤਲਬ ਹੀ ਨਹੀਂ ਯਾਰ, ਬੈਠ ਖੁੱਲੀ ਛੱਡ ਦੇ ਤਾਂ ਨਹੀਂ ਭੱਜਦੀ।
ਠੀਕ ਆ, ਉੱਪਰ ਦੀ ਗੇੜਾ ਇੱਕ ਹੋਰ ਦਵਾਲਿਆ ਦਾ। ਸੋ ਵੀਰੋ ਬੈਠ ਦੇਖੋ ਯਾਰ, ਕਿਆ ਬਾਤਾਂ, ਲੱਖ ਰੁਪਈਆ ਡਿਮਾਂਡ ਹੈ ਇਹਦੀ।
ਹਾਂ, ਲੱਖ ਵੀਰੇ ਆਪਾਂ ਬਾਹਲਾ ਮੰਗਦੇ ਨਹੀਂ ਯਾਰ, ਮਾਨ ਤਾਨ ਕਰ ਦਿਆਂਗੇ।
ਠੀਕ ਆ, ਮਾਨਤਾਨ ਕਰ ਦਾਂਗੇ ਹਨਾ। ਲੇਵਾ ਵਗੈਰਾ ਦੇਖੋ ਯਾਰ, ਮੇਰਾ ਤਾਂ ਨਹੀਂ ਇਸ ਵੀਡੀਓ ਬਣਾਉਣ ਲੱਗੇ ਮਨ ਨਹੀਂ ਆਕਿਆ, ਅੱਜ ਸਵਾਦ ਆਉਂਦਾਗਾ, ਜੀ ਕਰਦਾ ਇਹਦੀ ਵੀਡੀਓ ਬਣਾਈ ਚੱਲੇ ਵੀ ਦਸ ਮਿੰਟ ਤੇ ਲੈ ਜਾਈਏ ਗੱਲਾਂ ਇੰਨੀਆਂ ਜ਼ਿਆਦਾ। ਮੰਨ ਕੇ ਚੱਲੋ ਬੈੜ ਦੇ ਵਿੱਚ ਖੂਬੀਆਂ ਗਈਆਂ। ਬੇੜ ਗੇੜਾ ਇੱਕ ਹੋਰ ਕਢਾ ਦੇ, ਮੇਰਾ ਮਨ ਨਹੀਂ ਭਰਿਆ ਹਲੇ। ਤੇ ਬਾਕੀ ਮੂੰਹ ਮੱਥਾ ਦੇਖੋ, ਟੋਆ ਟਾ ਯਾਰ, ਸਾਈਨਿੰਗ ਚਮਕ ਧਮਕ। ਜਿਹੜਾ ਵੀਰ ਇਦਾਂ ਦੀ ਬੈੜ ਲੈ ਕੇ ਕਹੀ ਗਿਆ ਵੀ ਸਾਨੂੰ ਸਵਾਦ ਨਹੀਂ ਆਇਆ, ਤਾਂ ਮੰਨ ਕੇ ਚੱਲ ਜਿਵੇਂ ਕਹਿੰਦੇ ਹੁੰਦੇ ਆ ਵੀ ਖਾਣ ਵਾਲੇ ਨੂੰ ਸਵਾਦ ਨਹੀਂ ਆਇਆ ਤੇ ਬੱਕਰੇ ਦੀ ਜਾਨ ਗਈ, ਉਹ ਗੱਲ ਅੱਜ ਬੈੜ ਦੇ ਵਿੱਚ ਜਿਹਦੇ ਘਰੇ ਜਾਵੜੀ ਵੇਚੇ ਹੋਣਾ, ਤੁਹਾਡੇ ਘਰੇ ਬਰੀਡ ਅਤੇ ਦੁੱਧ ਤੇ ਸੁਨੱਖਾਪਣ। ਇੱਕ ਗੇੜਾ ਹੋਰ ਕਢਾ ਦੇ ਸਮਾਰ ਕੇ ਇਹਦਾ ਯਾਰ, ਇਹ ਤਾਂ ਮੁੜ ਮੁੜ ਕੇ ਨਾ
ਕਰੀ ਜਾਂਦਾ ਬਈ।
ਜਮਾ ਯਾਰ, ਜਿਵੇਂ ਆਪਾਂ ਗਾਣਾ ਨਹੀਂ ਆਪਾਂ ਮੂਸੇ ਦਾ ਗਾਣਾ ਇਹਦਾ ਰਿਪੀਟ ਦੇ ਵੀ ਇੱਕ ਵਾਰੀ ਹੋਰ ਲਾ ਦੇ, ਉਹ ਗੱਲ ਆ ਯਾਰ।
ਹਾਂ,
ਵਿੱਚ ਵੀ ਕਹਿੰਦੇ ਢਿੱਲੋਂ ਗੱਲਾਂ ਮਾਰੀਂਦਾ, ਤੇ ਜਦੋਂ ਮੰਨ ਕੇ ਚਲੋ ਮੂਹਰੇ ਚੀਜ਼ ਖੜੀ ਆ ਤਾਂ ਗੱਲਾਂ ਬੋਲੇ ਬਿਨਾਂ ਕਿਵੇਂ ਰਿਹਾ ਜਾਊਗਾ। ਆ ਜਿਹੜੀ ਨਾੜ ਮੂਹਰਲੇ ਲਾ ਥਾਨਾ ਦੀਂਦੀ ਆ ਯਾਰ, ਇਹ ਕਰੂ ਕਰਮ ਵਾਲੀ ਕੁਛ ਹਨਾ।
ਬਾਹਲੀ ਖੁੱਲੀ ਨਾ,
ਨਾੜ ਦੇਖੋ ਘਰੀ ਮਾੜੀ ਗਾਂ ਨੂੰ, ਜਿਵੇਂ ਪੈਟਰੋਲ ਪੰਪ ਤੇ ਨਹੀਂ ਹੁੰਦੀ ਨਿਊਜ਼ ਲੱਗੀ ਵੀ, ਉਹ ਸਿਸਟਮ ਆ। ਤੇ ਵੱਡੀ ਬੁੱਢੀ ਜਗ੍ਹਾ ਪੂਰੀ ਹੈਗੀ ਆ।
ਫੁੱਲ ਵੱਡੀ ਹੈ ਯਾਰ।
ਦੁੱਧ ਆਪਾਂ ਕਹਿੰਦੇ ਵੀ ਗਰਮੀ ਦੇ ਵਿੱਚ ਦੁੱਧ ਪੁੱਤ ਤਾਂ ਹੁੰਦੇ ਸੇਵਾ ਦੇ, ਪੱਚੀ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਹਾਂ ਵੀਰੇ, ਪੱਚੀ ਕਿਲੋ ਤਾਂ ਨਾਰਮਲ ਹੀ ਹੈ ਯਾਰ, ਜੇ ਬੰਦਾ ਪੂਰਾ ਮੰਨ ਕੇ ਚਲੋ ਗਰਮੀ ਦੀ ਤੇ ਗੌਰ ਰੱਖ ਲੇ ਨਾ ਪਸ਼ੂ ਦੀ, ਅਠਾਈ ਕਿਲੋ ਇਹਨੂੰ ਕੋਈ ਬਾਹਲਾ ਨਹੀਂ ਯਾਰ।
ਠੀਕ ਹੈ, ਠੀਕ। ਬਾਕੀ ਯਾਰ ਬਾਹਲੀ ਸਵਾਦ ਆ ਅੱਜ ਤਾਂ, ਮੈਂ ਤੈਨੂੰ ਜਿਵੇਂ ਕਹਿੰਦਾ ਵੀ ਨਾਮ ਦੇਣ ਵਾਲੀ ਗੱਲ ਹੋਈ ਪਈ ਅੱਜ ਤਾਂ।
ਹਾਂ, ਇਹਦਾ ਯਾਰ ਬੱਚੇ ਬਹੁਤ ਚੰਗੇ ਪਾਊਡਰ ਲੋਕ। ਹਾਂ ਯਾਰ,
ਠੀਕ ਹੈ, ਹੁਣ ਸੂਆ ਸੁੰਦੇ ਦੂਜਾ ਹਨਾ, ਇੱਕ ਤਰ੍ਹਾਂ ਦੀ ਯਾਰ ਮਾਝੀ ਆ ਗਈ ਹਨਾ, ਤੇ ਲੱਖ ਜੋ ਮਾਨਤਾਨ ਕਰ ਦੇਗਾ।
ਦੂਜਾ ਸੂਟ ਮਾਝੀ ਆ ਗਈ ਭਰਾ, ਮਾਨਤਾਨ ਕਰ ਦਿਆਂਗੇ ਭਰਾ ਯਾਰ।
ਠੀਕ ਹੈ, ਅੱਗੇ ਫਿਰ ਦੂਜੇ ਨੰਬਰ ਤੇ ਕਹਿੰਦੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਬੱਚੀ ਬੜੀ ਤਗੜੀ ਲਈ ਖੜਾ ਜਦੋਂ
ਬੱਸੀ ਯਾਰ ਯਾਰ ਬੇਲੀ ਨਾ ਬਾਹਰ ਗਿਆ ਗਾ, ਉਹਨੇ ਦਿੱਤੀ ਇਹ ਮੈਜਿਕ ਦੇ ਏਬੀਐਸ ਦੀ ਬੱਸੀ ਆ।
ਏ ਬੀ ਐਸ ਦੇ ਮੈਜਿਕ ਦੀ ਤੇ ਉਹ।
ਹਾਂ, ਇਹ ਮੈਂ ਬੰਦੇ ਨੇ ਦਿੱਤੀ ਦਾ ਗਿਫਟ ਸੀ। ਹੁਣ ਤੈਨੂੰ ਉਧਰਲੇ ਥਾਂ 'ਚ ਪਸ਼ੂ ਦਿਖਾ ਕੇ ਲਿਆਇਆ, ਮੇਰੇ ਘਰੇ ਪਸ਼ੂ ਬਹੁਤ ਆ।
ਠੀਕ ਹੈ, ਪਰ ਵਪਾਰੀ ਤੋਂ ਗਿਫਟ ਕੁਛ ਨਹੀਂ ਰੱਖਿਆ ਜਾਂਦਾ ਹੁੰਦਾ।
ਹਾਂ, ਗਿਫਟ ਨਹੀਂ ਰੱਖਿਆ ਜਾਂਦਾ, ਧੱਕੇ ਨਾਲ ਹੀ ਲੈ ਲਈ ਉਹ ਤੋਂ ਪਹਿਲਾਂ ਤਾਂ, ਤੇ ਹੁਣ ਇਹ ਤੋਂ ਬਾਅਦ ਆ ਚੱਲ ਵੇਚਣ ਦਾ ਮਨ ਬਣ ਗਿਆ।
ਠੀਕ ਹੈ, ਉਮਰ ਇਹਦੀ ਕਿੰਨੀ ਕਾ?
ਇਹ ਵੀਰੇ ਪੂਰੇ ਗਿਆਰਾਂ ਮਹੀਨੇ ਦੀ ਬੱਸੀ ਹੋਈ ਆ ਜੀ।
ਅੱਛਾ, ਗਿਆਰਾਂ ਮਹੀਨਿਆਂ ਦੀ ਬੱਚੀ ਆ।
ਹਾਂ,
ਇਹਦੀ ਮਾਂ ਦਾ ਰਿਕਾਰਡ ਵਗੈਰਾ ਕਿੰਨਾ ਕੁ ਦਾ?
ਮਾਂ ਦਾ ਵੀਰੇ ਪੈਂਤੀ ਲੀਟਰ ਦਾ ਰਿਕਾਰਡ।
ਚਲੋ ਮਾਂ ਆਪਾਂ ਕਹਿ ਦਿੰਦੇ ਆ, ਹਰ ਇੱਕ ਬੰਦਾ ਕਹਿੰਦਾ ਇਹਦੀ ਮਾਂ ਤੀਹ ਦਿੰਦੀ ਆ, ਪੰਜਾਹ ਦਿੰਦੀ ਆ, ਪਰ ਜਿਹੜੀ ਚੀਜ਼ ਆਪਣੇ ਮੂਹਰੇ ਖੜੀ ਆ ਇਹ ਦੱਸਦੀ ਆ ਵੀ ਜਿੱਦੇ ਤਿਆਰ ਹੋ ਗਈ ਕੁਛ ਕਰੂਗੀ।
ਹਾਂ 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 ਹਾਂ, ਰੰਗਬਾਜ਼ ਬਹੁਤ ਆ ਬੱਸੀ ਚ
ਇਹਨੂੰ ਉਰੇ ਨੂੰ ਕਰੀਏ, ਇਹਦੇ ਥਣ ਦਿਖਾ ਦਈਏ, ਇਹਦੇ ਐਂ ਖੜੀ ਦੀ ਪਹਿਲਾਂ ਪਹਿਲਾਂ ਥਣ ਦਿਖਾ ਦੇ ਸਮਾਰ ਕੇ।
ਸਨੱਖ ਪੁਣਾ ਬਹੁਤ ਆ ਬੱਸੀ ਚ।
ਠੀਕ ਹੈ, ਕੋਈ ਇਹਦੇ ਫੋਟ ਸੰਗ ਤਾਂ ਨਹੀਂ ਕਿਤੇ?
ਨਾ ਨਾ ਯਾਰ ਵੀਰੇ, ਫੁੱਟ ਤਾਂ ਢਿੱਲੋਂ ਹੈ ਨੀ ਗੀ।
ਹਾਂ ਹਾਂ ਹਾਂ,
ਇੱਕ ਉਹ ਨਾ ਦੇਖਣ ਨੂੰ ਬੂਬੀ ਲੱਗਦੀ ਆ ਆਹ ਚੀਜ਼ ਤੇ, ਇਹ ਬੂਬੀ ਹੈ ਨੀ ਕਿ ਇਹ ਤਾਹਾਂ ਜਿਵੇਂ ਆਪਣੇ ਉਹ ਨੀ ਪਿੰਪਲ ਜੀ ਹੋ ਜਾਂਦੀ, ਉਹ ਚੀਜ਼ ਆ ਮੋਹਕਾਂ ਚ।
ਠੀਕ ਹੈ ਠੀਕ ਹੈ ਠੀਕ ਹੈ। ਕਰੀ ਮਾੜੀ ਉਰੇ ਨੂੰ ਕਰੀ ਮਾੜੀ।
ਆਹ ਦੇਖ, ਆਹ ਚੀਜ਼ ਉਹਦਾ ਬਾਹਲੀ ਥਣ ਤਾਂ ਆਹ ਸਾਈਡ ਤੇ ਪਏ ਆ ਨਾ, ਥਣ ਤਾਂ ਚਾਰੇ ਸਾਈਡ ਤੇ ਪਏ ਆ, ਜਿਹੜਾ ਆਹ ਚੀਜ਼ ਹੈ ਤਾਂ ਤਾਹਾਂ ਜਾ ਵੜਨੀ ਹੈ ਜਿੱਦਣ ਤਿਆਰ ਹੋਈ।
ਠੀਕ ਹੈ ਠੀਕ ਹੈ, ਇਹ ਵੈਸੇ ਹੀ ਆ, ਇਹ ਤਾਂ ਕੋਈ ਨਾਰਮਲ ਗੱਲ ਹੀ ਆ। ਠੀਕ ਹੈ, ਇਹਦੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰੱਖਿਆ ਆਪਾਂ?
ਹਾਂ, ਰੇਟ ਢਿੱਲੋਂ ਤੀਹ ਹਜ਼ਾਰ ਰੁਪਏ ਦੀ ਬੱਸੀ ਦੇ ਦਿਆਂਗੇ ਯਾਰ।
ਤੀਹ ਹਜ਼ਾਰ ਚੋਂ ਮਾਨਤਾਨ ਦਾ ਕਰਨਾ ਪਊ।
ਇਹ ਵੀ ਐ ਡੇਢ ਮਹੀਨਾ ਸਾਂਭੀ ਆਪਾਂ ਮਾਨਤਾਨ ਕਰ ਦਿਆਂਗੇ।
ਠੀਕ ਹੈ, ਇਹਦੇ ਜਿਵੇਂ ਚਮਕਦਾ ਤੂੰ ਕਹਿੰਦਾ ਡੇਢ ਮਹੀਨਾ ਤੇਰੇ ਕੋਲ ਆਈ ਨੂੰ ਹੋ ਗਿਆ, ਜਦੋਂ ਆਈ ਸੀ ਉਹਦੀ ਵੀ ਇੰਨੀ ਸਾਂਭੀ ਸੀ ਕਿ ਤੂੰ ਹੀ ਸਾਂਭ ਲਈ?
ਹਾਂ ਵੀਰੇ ਯਾਰ, ਉਹਦਾ ਨਾ ਬੱਚਾ ਥੋੜਾ ਜਿਹਾ ਛੋਟਾ ਲੱਗਦਾ ਸੀ ਉਦੋਂ, ਆਪਾਂ ਇਹਨੂੰ ਗੱਟੇ ਉਹ ਜਿਹੜੇ ਕਾਰਗਿਲ ਦੇ ਕਾਫ ਗਰੋ ਪੈਂਦੇ ਆ, ਉਹ ਆਪਾਂ ਦੋ ਢਾਈ ਗੱਟੇ ਪਾਤੇ, ਹਜੇ ਅੱਧਾ ਗੱਟਾ ਪਿਆ ਗਿਆ ਇਹਦਾ ਕਰਮ ਵਾਲੀ ਦਾ ਅੱਜ।
ਠੀਕ ਹੈ ਜੀ, ਠੀਕ ਹੈ। ਮੰਨ ਲਾ ਇਹ ਸੋਨੇ ਵਾਂਗੂ ਜਿੰਨਾ ਸੋਨਾ ਧੋਲੋ ਨਿਖਰਦੀ ਤੁਰੀ ਜਾਂਦੀ ਹੈ ਨਾ।
ਹਾਂ, ਨਿਖਰਦੀ ਤੁਰੀ ਜਾਂਦੀ ਆ। ਆਹ ਚਮਕ ਦਮਕ ਦਾ ਫੁੱਲ ਵੀ ਜ਼ਿਆਦੇ ਆ ਗਈ ਯਾਰ, ਉਦੋਂ ਥੋੜੀ ਜਿਹੀ ਛੋਟੀ ਸੀ ਢਿੱਲੋਂ ਜਿੱਦਣ ਆਈ।
ਉਹ ਗੱਲ ਆ ਜਿਵੇਂ ਕਹਿੰਦੇ ਪਿੱਤਲ ਦੀ ਗੜਬੀ ਨੂੰ ਲੱਸੀ ਸਿੱਟ ਦੋ, ਉਹ ਕਾਲੀ ਹੋਈ ਵੀ ਚੌਂਕਣ ਲੱਗ ਜਾਂਦੀ ਹੈ ਹਨਾ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਸੋ ਉਹ ਗੱਲ ਆ, ਪਿੱਤਲ ਆਪੇ ਚੌਂਕਣ ਲੱਗ ਜਾਂਦਾ। ਤੇ ਤੀਹ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਿਆਂਗੇ ਯਾਰ ਬਾਈ, ਪਰ ਬੰਦਾ ਹੀ ਮੇਨ ਸੌਂਕੀ ਹੋਵੇ ਯਾਰ।
ਠੀਕ ਹੈ, ਤੇ ਜਿਵੇਂ ਆਪਾਂ ਇਹਦੀ ਗੱਲ ਕਰੀਏ ਤੇਰੇ ਹਿਸਾਬ ਨਾਲ ਬਾਕੀ ਸਮੀ ਸੁਮੀ ਸੁਨੱਖੀ ਕੈ ਕੁ ਮਹੀਨਾ ਸੀਮਨ ਲੈ ਲੂਗੀ?
ਇਹ ਵੀਰੇ ਦੋ ਤਿੰਨ ਮਹੀਨਿਆਂ ਨੂੰ ਸੀਮਨ ਲੈ ਲੈਣਾ ਨੇ, ਜਿਵੇਂ ਹੁਣ ਡੇਢ ਦੋ ਮਹੀਨੇ ਮੈਂ ਸਾਂਭੀ ਆ ਤੇ ਕੱਦ ਤਾਂ ਇਹ ਆਟੋਮੈਟਿਕ ਹੀ ਵੱਧ ਗਈ, ਕਿਉਂ ਖੁਰਾਕ ਬਹੁਤ ਹੋ ਗਈ, ਖੁਰਾਕ ਨਾਲ ਕੱਦ ਕਰੀ ਜਾਂਦਾ ਡੰਗਰ ਹਨਾ।
ਠੀਕ ਹੈ ਜੀ,
ਤੇ ਜੇ ਦੋ ਮਹੀਨੇ ਹੋਰ ਖੁਰਾਕ ਪੈ ਜੇ ਇਹਨੇ ਬਸ ਨੇ ਇੱਥੇ ਜਾ ਵੜਨਾ, ਇਹ ਤੋਂ ਬਾਅਦ ਸੀਮਨ ਵਾਲੀ ਹੋਈ ਆ ਇਹ।
ਜਾਇਜ਼ ਗੱਲ ਆ। ਤੋਰੀ ਬਾਹਰ ਨੂੰ ਤੋਰਾ ਵਗੈਰਾ ਚੈੱਕ ਕਰੋ ਬੱਚੀ ਦਾ ਯਾਰ, ਤੋਰਾ ਤਾਂ ਤੋਰਾ। ਤੇ ਬਾਕੀ ਜਿਹੜੀ ਮੇਨ ਗੱਲ ਆਪਾਂ ਕਹਿੰਦੇ ਬੱਚੀ ਤਾਂ ਪੰਜ ਹਜ਼ਾਰ ਦੀ ਮਿਲ ਜਾਂਦੀ ਹੈ, ਬੱਚੀ ਪੰਜਾਹ ਹਜ਼ਾਰ ਦੀ ਮਿਲ ਜਾਂਦੀ ਹੈ। ਬੱਚੀਆਂ ਦੇ ਵਿੱਚ ਨਖਰਾ ਜ਼ਰੂਰੀ ਹੁੰਦਾ ਜਮਾਂ। ਸੋ ਇਹਦੇ ਵਿੱਚ ਨਖਰਾ ਇੱਕ ਸੌ ਦੋ ਪਰਸੈਂਟ ਆ, ਸੌ ਪਰਸੈਂਟ ਤੋਂ ਵੀ ਉੱਪਰ, ਕਿਉਂਕਿ ਐਂਡ ਤਾਂ ਸੌ ਤੇ ਹੋ ਜਾਂਦਾ ਜਾ ਕੇ, ਕਿਉਂਕਿ ਬੱਚੀ ਵੀ ਇੱਕ ਤਰ੍ਹਾਂ ਦਾ ਨਗੀਨਾ ਆ ਜਾਵਾਂ ਯਾਰ। ਜਦੋਂ ਇਹੋ ਜਿਹੀ ਬੱਚੀ ਆਪਣੀ ਤਿਆਰ ਹੋਈ ਵੀ ਹੋਊ, ਤੁਸੀਂ ਦੋ ਲੱਖ ਢਾਈ ਲੱਖ ਕਿਵੇਂ ਨਾ ਮੰਨੋਗੇ? ਜਮਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਕਮਾਦ ਸਿੱਲ ਕੇ ਘਲਾੜੀ ਵਿੱਚ ਨਾ ਕਿ ਰੋਹ ਬਣ ਕੇ ਗੁੜ ਤਿਆਰ ਹੋਇਆ ਪਿਆ ਜਮਾਂ। ਸੀਮਨ ਰਖਾਉਣਾ ਤੁਸੀਂ ਜਾ ਕੇ, ਸਾਂਭ ਸੰਭਾਲ ਵੀਰ ਨੇ ਕਰੀ ਆ, ਅੱਗੇ ਤੁਸੀਂ ਸਾਂਭੋਗੇ ਤਾਂ ਤੁਹਾਨੂੰ ਦੋ ਪੈਸੇ ਰੋਟੀ ਦੇ ਕੇ ਜਾਊਗੀ। ਤੀਹ ਹਜ਼ਾਰ ਚੋਂ ਮਾਣ ਤਾਣ ਵੀਰ ਕਰ ਦੂਗਾ। ਏ ਬੀ ਐਸ ਦੇ ਕਿਹੜੇ ਸੀਮਨ ਦੱਸਿਆ ਵੀਰੇ?
ਮੈਜਿਕ ਦੀ ਵੀਰੇ।
ਇਹ ਏ ਬੀ ਐਸ ਦੇ ਮੈਜਿਕ ਦੀ ਆ ਗਈ। ਸੋ ਯਾਰ ਬੱਚੀ ਦੇਖੋ ਯਾਰ, ਕਿਆ ਬਾਤਾਂ, ਫੁੱਲ ਰਾਜੀ ਸਮੀ ਬੜੀ ਵੀ ਆ। ਲੱਸੀ ਨਾ ਵੀ ਤਾਂ ਆਪਾਂ ਕਿਸੇ ਪਾਸਿਓਂ ਗੱਲ ਨੇੜੇ ਅੱਜ ਕਹਿਣ ਦੀ ਸੋਭਾ ਹੀ ਨਹੀਂ ਦਿੰਦੀ ਗੱਲ, ਕਿਉਂਕਿ ਚੀਜ਼ਾਂ ਤੁਹਾਨੂੰ ਦੋ ਹੀ ਦਿਖਾਈਆਂ ਆਪਾਂ ਤੇ ਦੇਖੋ ਦੋਨੇ ਦਿਖਾਈਆਂ, ਮੰਨ ਕੇ ਚੱਲੋ ਵੀ ਜਿਵੇਂ ਕਹਿੰਦੇ ਮੁੱਛ ਦੇ ਵਾਲ ਹਨਾ, ਉਹ ਚੀਜ਼ਾਂ ਦਿਖਾਤੀਆਂ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਵੀਰ ਨੰਬਰ ਬੋਲ ਦੀ ਆਪਣਾ।
ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਭਰਾ।
ਜਿਹੜੇ ਮੁੱਲ ਕਰੇ ਨੇ ਜੋ ਆਏ ਗਏ ਗਾਹਕ ਦੀ ਕਦਰ ਕਰਾਂਗੇ, ਠੀਕ ਹੈ,
ਕਦਰ ਕਰੂੰਗਾ ਭਰਾ ਯਾਰ। ਬਾਕੀ ਮੇਨ ਗੱਲ ਯਾਰ, ਇਹੋ ਜਿਹੇ ਜਾਨਵਰ ਦੀ ਗਾਹਕ ਵੀ ਆਪ ਵੀ ਕਰੇ ਹਨਾ। ਕਈ ਬੰਦੇ ਕਹਿ ਦਿੰਦੇ ਆ ਬਾਈ ਪੰਜਾਹ ਲੈ ਲਾ, ਫਿਰ ਇਹ ਤੋਂ ਬਾਅਦ ਗੁੱਸਾ ਜਿਹਾ ਆਉਂਦਾ ਯਾਰ ਬਈ ਆਪਾਂ ਇੰਨਾ ਨਹੀਂ ਚੀਜ਼ ਵਧਾਈ।
ਉਹ ਗੱਲ ਦਾ ਫਾਇਦਾ ਨਹੀਂ।
ਹਾਂ
ਜਿਵੇਂ ਕਹਿੰਦੇ ਆ ਵੀ ਮੱਕੀ ਮੱਕੀ ਦੇ ਭਾਅ, ਛੋਲੇ ਛੋਲੇ ਦੇ ਭਾਅ, ਹਰ ਇੱਕ ਚੀਜ਼ ਕਹਿੰਦੇ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇ ਦੀ ਭਾਅ ਸੱਜਣਾ, ਹਰ ਇੱਕ ਚੀਜ਼ ਨੇ ਆਪਣੇ ਭਾਅ ਸਿਰ ਵਿਕ ਜਾਂਦਾ ਹੁੰਦਾ।
ਹਾਂ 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 ਸਹੀ ਸਹੀ ਗੱਲ।
ਭਾਅ ਲਾਵੋ, ਕਿਉਂਕਿ ਜਿਹੜੀ ਚੀਜ਼ ਨੱਬੇ ਦੀ ਆ ਤੇ ਲੱਖ ਦੀ ਆ, ਉਹਦੇ ਘਰੇ ਗਾਹਕ ਵੀਹ ਆ ਕੇ ਤਾਂ ਸਤਾਰਾਂ ਅਠਾਰਾਂ ਹੀ ਸਮਝ ਚ ਹੈਗੀ ਆ ਵੀ ਇਹ ਚੀਜ਼ ਇੰਨੇ ਦੀ ਆ।
ਹਾਂ ਹਾਂ
ਸੋ ਦੋਨੇ ਨਗਾਂ ਚੋਂ ਕੋਈ ਵੀ ਚੀਜ਼ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਰ ਮੇਰੇ ਹਿਸਾਬ ਨਾਲ ਕੋਲੇ ਆ ਕੇ ਦੇਖ ਕੇ ਵੀ ਟਾਈਮ ਜ਼ਿਆਦਾ ਵੇਸਟ ਹੋਊਗਾ। ਇਹਦਾ ਝੱਟ ਮੰਗਣੀ ਤੇ ਭੱਟ ਵਿਆਹ, ਉਹ ਗੱਲ ਅੱਜ ਦਾ ਹਨਾ। ਠਾਹ ਸੋਟਾ ਜਮਾ ਜਾਨਵਰ ਯਾਰ ਸਿਲੈਕਟਡ ਪੀਸ ਦਿਖਾ ਤੇ।
ਆ ਜਾਨਵਰ ਜਾਨਵਰ ਹੀ ਬਾਹਲੇ ਚੰਗੇ ਆ।
ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।